ਸੁਲਤਾਨ ਮੁਹੰਮਦ ਕੁਵੈਤ ਦੇ ਵਿੱਚ ਤਿੰਨ ਸਾਲ ਦੇ ਵਰਕ ਵੀਜ਼ਾ ਤੇ ਗਿਆ ਸੀ, ਕੰਮ ਕਰ ਰਿਹਾ ਸੀ, ਪੈਸੇ ਕਮਾ ਕੇ ਭਾਰਤ ਭੇਜ ਰਿਹਾ ਸੀ। ਉਸ ਦਾ ਮਿਤਾਲੀ ਦੇ ਨਾਲ ਜੋ ਸੰਪਰਕ ਸੀ ਉਹ ਕਰੀਬ ਚਾਰ ਪੰਜ ਸਾਲ ਦਾ ਸੀ। ਅਸੀਂ ਸੁਲਤਾਨ ਮੁਹੰਮਦ ਦੇ ਪਰਿਵਾਰ ਨਾਲ ਸੰਪਰਕ ਕਰਕੇ ਦੂਜਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਹ ਪੱਖ ਜਾਣਿਆ ਤੇ ਉਹ ਪੱਖ ਦਿੱਤਾ ਸਾਨੂੰ ਸੁਲਤਾਨ ਮੁਹੰਮਦ ਦੇ ਚਾਚੇ ਨਜ਼ੀਰ ਮੁਹੰਮਦ ਨੇ। ਉਹ ਕਹਿੰਦੇ ਜੀ ਛੇ ਤਿੰਨ ਪੱਚੀ ਨੂੰ ਬਸ਼ੀਰ ਮੁਹੰਮਦ ਦਾ ਐਕਸੀਡੈਂਟ ਹੋ ਗਿਆ ਤਾਂ ਉਹਨੂੰ ਪਹਿਲਾਂ ਨੀਲਮ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ ਗਿਆ, ਪਰ ਫਿਰ ਉਹਨਾਂ ਨੂੰ ਸੋਲਾਂ ਸੈਕਟਰ ਚੰਡੀਗੜ੍ਹ ਹਸਪਤਾਲ, ਫਿਰ ਬੱਤੀ ਸੈਕਟਰ ਹਸਪਤਾਲ ਤੇ ਫਿਰ ਉਹਨਾਂ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਗਿਆ। ਉਸ ਸਮੇਂ ਸੁਲਤਾਨ ਮੁਹੰਮਦ ਉਹਨਾਂ ਦੇ ਨਾਲ ਸੀ, ਪਰ ਸ਼ਾਮ ਨੂੰ ਉਹ ਆਪਣੇ ਪਿਤਾ ਨੂੰ ਛੱਡ ਕੇ ਬਿਨਾਂ ਦੱਸੇ ਚਲਿਆ ਗਿਆ।